ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੇਲ ਵਾਲੇ ਦੋ ਮਾਰਵਾੜੀ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਕਮੈਤ ਰੰਗ ਦੀ ਘੋੜੀ ਆ, ਮੱਥੇ ਪਟੇ ਤੇ ਤਿੰਨ ਪੈਰ ਚਿੱਟਿਆਂ ਦੀ, ਤੇ ਦੂਜੀ ਹੈਗੀ ਆ ਦੋਸਤੋ ਆਹ ਸ਼ਕੀਨ ਅਬਲਖ ਬਛੇਰੀ। ਇਹਦੇ ਵੀ ਮੱਥੇ ਤੇ ਬਹੁਤ ਸੋਹਣਾ ਬਲੇਜ ਆ, ਬਾਕੀ ਬਰੀਕੀਆਂ 'ਚ ਬੜੀ ਆ। ਸੋ ਪਹਿਲਾਂ ਗੱਲਬਾਤ ਆਪਾਂ ਘੋੜੀ ਬਾਰੇ ਕਰਦੇ ਆਂ। ਘੋੜੀ ਦੇ ਤੁਸੀਂ ਦੇਖ ਸਕਦੇ ਹੋ ਮੱਥੇ ਤੇ ਬਹੁਤ ਸੋਹਣਾ ਜਮਾ ਐਨ ਸਿੱਧਾ ਪਟਾ ਗਾ, ਕੰਨ ਛੋਟਾ ਤੇ ਕੁੰਡੀ ਵਾਲਾ, ਬਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ। ਬਾਕੀ ਬਰੀਕੀਆਂ ਸੱਪਣ ਦੇ ਨਾਲ ਨਾਲ ਘੋੜੀ ਦੇ ਵਿੱਚ ਮਜ਼ਬੂਤੀ ਬਹੁਤ ਆ। ਬੈੱਡ ਬਾਡੀ ਦੀ ਬਹੁਤ ਖੁੱਲ੍ਹੀ ਆ, ਕੱਦ ਕਾਠ ਵੀ ਚੰਗਾ। ਕੱਦ ਆ ਜਿਹੜਾ ਇਹਦਾ ਮਿਣਤੀ ਵਾਲਾ ਪ੍ਰੋਪਰ ਸਾਢੇ ਇਕਾਹਠ ਇੰਚ ਹਾਈਟ ਆ ਤੇ ਪਥੇੜੀ ਵਾਲੇ ਵੱਡੇ ਘੋੜੇ ਦੀ ਧੀ ਆ ਇਹ। ਸੋ ਖਾਨਦਾਨ ਵੀ ਇਹਦਾ ਬੜਾ ਚੰਗਾ ਆ ਗਿਆ। ਬਾਲ ਭੌਰੀਆਂ ਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬਿਲਕੁਲ ਸਾਫ਼ ਆ। ਤਿੰਨ ਚਾਰ ਗੱਲਾਂ ਘੋੜੀ ਦੇ ਵਿੱਚ ਬਹੁਤ ਚੰਗੀਆਂ ਨੇ। ਰੰਗ ਬੰਨ ਬਹੁਤ ਜ਼ਿਆਦਾ ਚੰਗਾ, ਵਧੀਆ ਜਮਾ ਸਮੀ ਵੀ ਪਲੀ ਵੀ ਘੋੜੀ ਆ ਤੇ ਵੈਸੇ ਵੀ ਸਾਊ ਸ਼ਰੀਫ ਆ, ਮਾਰਕਿੰਗ ਵਾਲੇ ਪੱਖ ਤੋਂ ਵੀ ਚੰਗੀ ਆ। ਸੋ ਘੋੜੀ ਦੇ ਵਿੱਚ ਘਾਟ ਕੋਈ ਨਹੀਂ ਹੈਗੀ ਤੇ ਆ ਤੁਸੀਂ ਨਿਗਾਹ ਮਾਰ ਲਓ, ਸਵਾਰੀ ਦੇ ਹੱਕ ਨੂੰ ਵੀ ਘੋੜੀ ਬਹੁਤ ਜ਼ਿਆਦਾ ਚੰਗੀ ਆ। ਸੋਹਣਾ ਰੇਵੀਆ ਤੋਰਾ ਤੁਰਦੀ ਆ ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ, ਮੌਕੇ ਤੇ ਘੋੜੀ ਖਾਲੀ ਆ ਤੇ ਅੰਦਰ ਦੀ ਬਿਲਕੁਲ ਸਾਫ਼ ਆ, ਤੁਸੀਂ ਚੈੱਕ ਕਰਵਾ ਕੇ ਘੋੜੀ ਲੈ ਸਕਦੇ ਹੋ। ਹੁਣ ਜਿਹੜੀ ਗੱਲਬਾਤ ਆਪਾਂ ਤੁਹਾਨੂੰ ਅਬਲਖ ਬਛੇਰੀ ਬਾਰੇ ਕਲੀਅਰ ਕਰਦੇ ਆ। ਇਹ ਜਿਹੜੀ ਬਛੇਰੀ ਆ ਦੋਸਤੋ, ਇਹਦਾ ਵੀ ਮਾਰਕਾ ਬੜਾ ਸੋਹਣਾ ਗਾ, ਮੱਥੇ ਤੇ ਬਹੁਤ ਸੋਹਣਾ ਸਿੱਧਾ ਪਟਾ ਇਹਦੇ ਵੀ ਤੇ ਦੋਨੇ ਪਾਸੇ ਇੱਕੋ ਜਿਹੇ ਡੱਬ ਨੇਗੇ। ਉਮਰ ਬਛੇਰੀ ਦੀ ਤਿੰਨ ਮਹੀਨੇ ਆ ਤੇ ਇਹਦੀ ਲਾਈਨ ਦੋਨਾਂ ਪਾਸਿਆਂ ਤੋਂ ਬੜੀ ਚੰਗੀ ਆ, ਮਾਂ-ਬਾਪ ਵਾਲੇ ਪਾਸਿਓਂ ਜਿਹੜਾ ਖਾਨਦਾਨ ਆ। ਤੇ ਇਹ ਇੱਕ ਅੱਖੋਂ ਦੋਸਤੋ ਬਾਡੀ ਆ, ਇੱਕ ਅੱਖ ਇਹਦੀ ਬਿੱਲੀ ਆ ਤੇ ਦੂਜੀ ਅੱਖ ਬਿਲਕੁਲ ਕਾਲੀ ਆ। ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਇਹਦੀ ਲਾਈਨ ਬੜੀ ਚੰਗੀ ਆ। ਪਿਓ ਵਾਲੇ ਪਾਸਿਓਂ ਦੋਸਤੋ ਇਹ ਉੱਤਮ ਸਿੰਘ ਜੀ ਦੁੱਧਵਾ ਦੇ ਕੋਲੇ ਜਿਹੜਾ ਡਿੱਗਪਾਲ ਘੋੜਾ ਗਾ, ਉਸ ਘੋੜੇ ਦੀ ਬੱਚੀ ਆ ਤੇ ਮਾਂ ਇਹਦੀ ਜਿਹੜਾ ਗਜਿੰਦਰਪਾਲ ਪਸਾਣਾ ਜੀ ਦੇ ਕੋਲੇ ਪਰਮਹੰਸ ਘੋੜਾ ਗਾ, ਉਸ ਘੋੜੇ ਦੀ ਧੀ ਆ ਇਹਦੀ ਮਾਂ। ਕਮੈਤ ਰੰਗ ਦੀ, ਮੱਥੇ ਪਟੇ ਦੀ ਬਹੁਤ ਸੋਹਣੀ ਘੋੜੀ, ਸੱਠ ਇਕਾਹਠ ਇੰਚ ਹਾਈਟ ਦੀ। ਸੋ ਲਾਈਨ ਬਛੇਰੀ ਦੀ ਬੜੀ ਚੰਗੀ ਆ, ਵੈਸੇ ਵੀ ਸ਼ੋਅ ਕੁਆਲਿਟੀ ਆ ਬੱਚੀ, ਬਣਤਰਾਂ 'ਚ ਬਹੁਤ ਸੋਹਣੀ ਆ, ਧੌਣ ਧੂਣ ਬੜੀ ਪਤਲੀ ਆ ਤੇ ਕੱਦ ਕਾਠ ਵੀ ਬੱਚੀ ਸੋਹਣਾ ਕਰੂਗੀ। ਕੰਨ ਵੀ ਇਹਦਾ ਬਹੁਤ ਜ਼ਿਆਦਾ ਛੋਟਾ ਤੇ ਜ਼ਿਆਦਾ ਕੁੰਡੀ ਵਾਲਾ, ਕੁੰਡੀ ਕਾਂਡੀ ਪੂਰੀ ਫੁੱਲ ਮੁੜਦੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਅਬਲਖ ਬਛੇਰੀ ਖਰੀਦਣਾ ਚਾਹੁੰਦਾ, ਇਹਦੇ ਬਾਰੇ ਤੁਸੀਂ ਗੱਲ ਕਰ ਲਿਓ ਤੇ ਜਾਂ ਕਿਸੇ ਨੇ ਉਹ ਘੋੜੀ ਖਰੀਦਣੀ ਹੈ ਕਮੈਤ ਸਾਢੇ ਇਕਾਹਠ ਇੰਚ ਹਾਈਟ ਦੀ, ਉਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਪਿੰਡ ਆ ਬਾਈ ਦਾ ਨੰਗਲ ਖੁਰਦ ਤੇ ਨਾਮ ਬਾਈ ਦਾ ਸੋਨੀ। ਅਠਾਨਵੇਂ ਪੰਜ ਸੌ ਅਠਵੰਜਾ ਛਿਆਲੀ ਚਾਰ ਸੌ ਇੱਕੀ ਬਾਈ ਦਾ ਕੰਟੈਕਟ ਨੰਬਰ ਆ। ਪੱਖੋਵਾਲ ਤੋਂ ਇਹ ਚਾਰ ਪੰਜ ਕਿਲੋਮੀਟਰ ਦੂਰ ਆ ਪਿੰਡ।
ਤੇ ਬਾਈ ਨੂੰ ਫੋਨ ਲਾ ਕੇ ਤੁਸੀਂ ਨੰਗਲ ਖੁਰਦ ਜਾ ਕੇ ਦੋਨੇ ਜਾਨਵਰ ਦੇਖ ਕੇ ਖਰੀਦ ਸਕਦੇ ਹੋ। ਘੋੜੀ ਵੀ ਬਹੁਤ ਜ਼ਿਆਦਾ ਚੰਗੀ ਆ, ਬਰੀਡਿੰਗ ਦੇ ਹੱਕ ਨੂੰ ਬੜੀ ਵਧੀਆ, ਪਹਿਲਾਂ ਚੰਗੇ ਬੱਚੇ ਦਿੱਤੇ ਨੇ। ਤੇ ਬਾਕੀ ਜਿਹੜੀ ਬਛੇਰੀ ਆ, ਇਹ ਵੀ ਤੁਹਾਨੂੰ ਭਾਅ ਸਿਰ ਦੇ ਵਿੱਚ ਮਿਲ ਜੂਗੀ। ਜਿਹੜੇ ਕੋਈ ਚਾਹਵਾਨ ਸੱਜਣ ਚੰਗੀ ਅਬਲਖ ਬਛੇਰੀ ਸ਼ੌਕੀਨ ਭਾਲਦੇ ਆ, ਤਾਂ ਗੌਰ ਕਰ ਲਿਓ, ਬਛੇਰੀ ਵੀ ਚੰਗੀ ਆ, ਘੋੜੀ ਵੀ ਚੰਗੀ ਆ, ਕਾਲ ਕਰ ਲਿਓ।